ਮੈਂ ਅਜ਼ਮੇਰ ਸਿੰਘ ਧਾਲੀਵਾਲ, ਆੜ੍ਹਤੀ ਐਸੋਸੀਏਸ਼ਨ ਪ੍ਰਧਾਨ, ਜ਼ਿਲ੍ਹਾ ਲੁਧਿਆਣਾ, ਦਾਣਾ ਮੰਡੀ ਸਾਹਨੇਵਾਲ ਦੇ ਵਿੱਚੋਂ। ਅੱਜ ਬੜੀ ਖੁਸ਼ੀ ਹੋਈ ਜਦੋਂ ਕਿ ਗੁਰੂ ਮਹਾਰਾਜ ਰਵਿਦਾਸ ਭਗਤ ਜੀ ਦੇ ਜਨਮ ਦਿਨ ਦੀਆਂ ਖੁਸ਼ੀਆਂ ਮਨਾ ਰਹੀਆਂ ਸੰਗਤਾਂ ਗੁਰਪੁਰਬ ਦੀਆਂ ਇੱਥੇ ਲੈ ਕੇ ਆਈਆਂ ਨੇ, ਆਪ ਨਗਰ ਕੀਰਤਨ ਲੈ ਕੇ ਆਏ ਨੇ ਤੇ ਸਾਡੇ ਆੜ੍ਹਤੀ ਐਸੋਸੀਏਸ਼ਨ ਵੱਲੋਂ ਅਸੀਂ ਇੱਥੇ ਲੱਡੂਆਂ ਦਾ ਲੰਗਰ ਲਾ ਕੇ ਉਹਨਾਂ ਨੂੰ welcome ਕਿਹਾ, ਜੀ ਆਇਆਂ ਕਿਹਾ। ਅੱਜ ਬੜੀ ਖੁਸ਼ੀ ਹੈ ਕਿਉਂਕਿ ਇਹ ਜਿਹੜੇ ਸੰਗਤਾਂ ਨੂੰ ਜੋੜਦੇ ਆ, ਬੜਾ ਉਪਰਾਲਾ ਸਾਡੇ ਇਹਦੇ ਵਿੱਚ ਗੁਰਦੀਪ ਸਿੰਘ ਪ੍ਰਧਾਨ ਨੇ, ਸਾਡੇ ਹੋਰ ਵੀ ਸੰਗਤਾਂ ਬਹੁਤ ਸਾਰੀਆਂ ਨੇ ਜੋੜਦੀਆਂ ਨੇ, ਸਾਡੇ ਚੰਚਲ ਸਿੰਘ ਮਨਾਜ ਜੀ ਨੇ ਮੇਰੇ ਨਾਲ, ਹੋਰ ਅਸੀਂ ਇਹਨਾਂ ਸਾਰਿਆਂ ਨੇ ਉਪਰਾਲਾ ਕਰਕੇ ਮਹਾਰਾਜ ਦਾ ਬਹੁਤ ਬਹੁਤ ਜਿਹੜਾ ਧੰਨਵਾਦ, ਜਿਹੜੇ ਕਿ ਇੱਥੇ ਸਾਡੇ ਸੰਗਤਾਂ ਨੂੰ ਦਰਸ਼ਨ ਦੇ ਕੇ ਗਏ ਨੇ ਤੇ ਹੋਰ ਵੀ ਸੰਗਤਾਂ ਨੂੰ ਜੋੜਦੇ ਨੇ। ਮੇਰੇ ਵੱਲੋਂ ਤੇ ਸਾਰੀ ਆੜ੍ਹਤੀ ਐਸੋਸੀਏਸ਼ਨ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਧੰਨਵਾਦ।
ਧੰਨ ਧੰਨ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਪੁਰਬ ਦੇ ਸੰਬੰਧ ਵਿੱਚ ਸਾਹਨੇਵਾਲ ਦੀ ਸੰਗਤ ਵੱਲੋਂ, ਇਲਾਕਾ ਨਿਵਾਸੀ ਵੱਲੋਂ ਅੱਜ ਬਾਬਾ ਜੀ ਦੇ ਜਨਮ ਦਿਹਾੜੇ ਦੀ ਖੁਸ਼ੀ ਨੂੰ ਮੁੱਖ ਰੱਖਦੇ ਹੋਏ ਇੱਕ ਵਿਸ਼ਾਲ ਨਗਰ ਕੀਰਤਨ ਸਾਹਨੇਵਾਲ ਦੀ ਸਾਰੇ ਇਲਾਕੇ ਵਿੱਚ ਪਰਿਕਰਮਾ ਵਿੱਚ ਸਜਾਇਆ ਗਿਆ, ਜਿਸ ਵਿੱਚ ਸਾਰੇ ਹੀ ਧਰਮਾਂ ਦੇ ਲੋਕਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ ਅਤੇ ਗੁਰੂ ਰਵਿਦਾਸ ਮਹਾਰਾਜ ਜੀ ਦੀ ਬਾਣੀ ਦਾ ਗੁਣਗਾਨ ਕੀਤਾ ਗਿਆ। ਅਤੇ ਇਸ ਵਿੱਚ ਬੜੇ ਖੁਸ਼ੀ ਦੀ ਗੱਲ ਆ ਕਿ ਥਾਂ ਥਾਂ 'ਤੇ ਹਰੇਕ ਦੁਕਾਨਦਾਰਾਂ ਵੱਲੋਂ, ਗੁਰਦੁਆਰਾ ਅਰਜਨ ਦੇਵ ਜੀ ਵੱਲੋਂ ਲੰਗਰ ਦੀ ਸੇਵਾ ਕੀਤੀ ਗਈ ਆ ਅਤੇ ਹੋਰ ਵੀ ਰਾਸਤੇ ਵਿੱਚ ਅਨੇਕਾਂ ਹੀ ਮਿੱਠੇ ਆਪਣੇ ਲੱਡੂਆਂ ਦੇ ਅਤੇ ਚਾਹ ਦੇ ਅਤੇ ਹੋਰ ਕਈ ਤਰ੍ਹਾਂ ਦੇ ਲੰਗਰ ਲਗਾਏ ਗਏ ਨੇ। ਹਰੇਕ ਤਰ੍ਹਾਂ ਹਰੇਕ ਬੰਦਾ ਆਪਣੀ ਸੇਵਾ ਭਾਵਨਾ ਨੂੰ ਪ੍ਰਗਟ ਕਰਦਾ ਹੈ। ਇਸ ਦਿਨ ਇਹ ਸਾਰਾ ਹੀ ਗੁਰੂ ਰਵਿਦਾਸ ਮਹਾਰਾਜ ਜੀ ਨੇ ਆਪਣੇ ਬਾਣੀ ਵਿੱਚ "ਨੀਚੋਂ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੂੰ"। ਇਸ ਬਾਣੀ ਉਸ ਗੁਰੂ ਨਾਨਕ ਆਪਣੇ ਰਵਿਦਾਸ ਮਹਾਰਾਜ ਜੀ ਨੇ ਸਾਰਿਆਂ ਨੂੰ ਇੱਕ ਬਰਾਬਰਤਾ ਦਾ ਸੁਨੇਹਾ ਦਿੱਤਾ ਅਤੇ ਜਾਤ ਨੂੰ ਖਤਮ ਕੀਤਾ, ਊਚ ਨੀਚ ਦੇ ਭੇਦਭਾਵ ਨੂੰ ਖਤਮ ਕੀਤਾ ਅਤੇ ਆਪਣੀ ਬਾਣੀ ਦੇ ਵਿੱਚ ਅਨੇਕਾਂ ਹੀ ਉਦਾਹਰਨਾਂ ਆਉਂਦੀਆਂ ਨੇ ਜਦੋਂ ਇਹਨਾਂ ਨੇ ਪੰਡਤਾਂ ਨੂੰ ਆਪਣੇ ਪੈਰੀਂ ਪਾਇਆ ਅਤੇ ਮਹਾਰਾਜ ਜੀ ਦਾ ਸ਼ੁਕਰਾਨਾ ਕੀਤਾ। ਅਤੇ ਅਸੀਂ ਇਸ ਸਾਰੇ ਹੀ ਇਲਾਕੇ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਇਹ ਇਸ ਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਦਿਓ ਅਤੇ ਆਉਣ ਵਾਲੀ ਪਰਸੋਂ ਨੂੰ ਮਹਾਰਾਜ ਦਾ ਗੁਰਪੁਰਬ ਆ, ਜੋ ਕਿ ਸਾਡੇ ਦਾਣਾ ਮੰਡੀ ਸਾਹਨੇਵਾਲ, ਪੁਰਾਣੀ ਦਾਣਾ ਮੰਡੀ ਸਾਹਨੇਵਾਲ ਵਿਖੇ ਮਨਾਇਆ ਜਾ ਰਿਹਾ, ਉਸ ਵਿੱਚ ਵੀ ਸਾਰੇ ਖੁੱਲ੍ਹਾ ਸੱਦਾ ਸਾਡੇ ਆਪਣੀ ਕਮੇਟੀ ਵੱਲੋਂ ਸਾਰਿਆਂ ਨੂੰ ਖੁੱਲ੍ਹਾ ਸੱਦਾ ਕਿ ਵੱਧ ਤੋਂ ਵੱਧ ਚੜ੍ਹ ਕੇ ਉਸ ਮਹਾਰਾਜ ਦੇ ਗੁਰਪੁਰਬ ਦੇ ਵਿੱਚ ਉਹਨਾਂ ਦੇ ਵਿੱਚ ਆਓ ਅਤੇ ਭੋਗ ਦੇ ਵਿੱਚ ਸਾਰੇ ਸ਼ਾਮਲ ਹੋਵੋ ਅਤੇ ਸਾਰਾ ਇਲਾਕੇ ਨਿਵਾਸੀ ਸਾਰੇ ਬੇਨਤੀ ਹੈ ਅਤੇ ਹਲਕੇ ਦੇ ਐਮਐਲਏ ਸਾਹਿਬ ਨੂੰ ਵੀ ਅਸੀਂ ਬੇਨਤੀ ਕਰਾਂਗੇ ਕਿ ਉਹ ਇਸ ਪ੍ਰੋਗਰਾਮ ਦੇ ਵਿੱਚ ਜ਼ਰੂਰ ਹਾਜ਼ਰ ਹੋਣਗੇ। ਧੰਨਵਾਦ।
ਕਿਹੜੀ ਕਿਹੜੀ ਜਗ੍ਹਾ ਤੇ ਪਰਿਕਰਮਾ ਕਰਦਾ ਹੈ, ਵਾਪਸੀ ਗੁਰਦੁਆਰਾ ਸਾਹਿਬ ਪਹੁੰਚੇ?
ਇਹ ਸਾਡਾ ਵਿਸ਼ਾਲ ਨਗਰ ਕੀਰਤਨ ਮਹਾਰਾਜ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੁਰਦੁਆਰਾ ਸਾਹਿਬ ਤੋਂ ਸ਼ੁਰੂ ਹੋ ਕੇ ਪੁਰਾਣੀ ਦਾਣਾ ਮੰਡੀ ਤੋਂ, ਮੇਨ ਬਾਜ਼ਾਰ ਤੋਂ ਸ਼ੁਰੂ ਹੁੰਦਾ ਹੋਇਆ ਜੀਟੀ ਰੋਡ ਤੇ ਗੁਰਦੁਆਰਾ ਅਰਜਨ ਦੇਵ ਜੀ ਦੇ ਗੁਰਦੁਆਰਾ ਸਾਹਿਬ ਵਿਖੇ ਅਤੇ ਇਸ ਤੋਂ ਰੇਲਵੇ ਰੋਡ ਤੋਂ ਹੁੰਦਾ ਹੋਇਆ ਇਹ ਬਕਾਇਦਾ ਆਪਣੇ ਡੇਹਲੋਂ ਰੋਡ ਤੇ ਗੁਰਦੁਆਰਾ ਪਾਤਸ਼ਾਹੀ ਦਸਵੀਂ ਵਿਖੇ ਉੱਥੇ ਜਾਏਗਾ। ਉਸ ਤੋਂ ਵਾਪਸ ਮੁੜਦਾ ਹੋਇਆ ਇਹ ਸਾਡੇ ਸਾਹਨੇਵਾਲ ਪੁਰਾਣੀ ਉੱਧਰ ਸਾਹਨੇਵਾਲ ਪਿੰਡ ਦੇ ਵਿੱਚ ਰਾਮਗੜ੍ਹ ਰੋਡ ਤੇ ਹੁੰਦਾ ਹੋਇਆ, ਹਸਪਤਾਲ ਰੋਡ ਦੇ ਉੱਪਰ ਹੁੰਦਾ ਹੋਇਆ, ਉੱਧਰ ਸੰਗਤਸਰ ਗੁਰਦੁਆਰੇ ਹੁੰਦਾ ਹੋਇਆ ਸਾਰਾ ਉੱਧਰ ਆਪਣੇ ਜੋ ਸਾਡੇ ਨਵੀਂ ਕਲੋਨੀ ਹੈ ਸਾਡੀ ਨਿਊ ਕਲੋਨੀ ਸਾਹਨੇਵਾਲ ਵਿਖੇ ਪਹੁੰਚੇਗਾ ਅਤੇ ਤਾਂ ਸਾਰੇ ਹੀ ਸੰਗਤਾਂ ਵੱਲੋਂ ਵੱਧ ਤੋਂ ਵੱਧ ਸੇਵਾ ਦਾ ਆਪਣੇ ਉੱਦਮ ਬਖਸ਼ਿਆ ਗਿਆ ਹੈ ਸਾਰਿਆਂ ਨੂੰ। ਸਾਡੇ ਨੌਜਵਾਨ ਮੁੰਡੇ ਇਸ ਵਿੱਚ ਬਹੁਤ ਵੱਧ ਚੜ੍ਹ ਕੇ।